ਕਿਰਤੀ ਕਿਸਾਨ ਯੂਨੀਅਨ ਦੀ ਜ਼ਿਲ੍ਹਾ ਕਪੂਰਥਲਾ ਦੀ ਟੀਮ ਸੀਆਈਐਸਐਫ ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਪੇਕੇ ਘਰ ਪਹੁੰਚੀ, ਉਸ ਦੇ ਪਿਤਾ ਜੀ ਤੇ ਬਾਕੀ ਸਾਰੇ ਪਰਿਵਾਰ ਨਾਲ ਮੁਲਾਕਾਤ ਕੀਤੀ। ਉਸ ਤੋਂ ਬਾਅਦ ਉੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਲੋਕ ਪਹੁੰਚੇ ਹੋਏ ਸਨ। ਉੱਥੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੋ ਸੀਆਈਐਸਐਫ ਮੁਲਾਜ਼ਮ ਕੁਲਵਿੰਦਰ ਕੌਰ ਤੇ ਕੰਗਨਾ ਰਣੌਤ ਵਿਚਕਾਰ ਹੋਏ ਤਕਰਾਰ ਵਿੱਚ ਜੋ ਵਾਪਰਿਆ ਹੈ, ਉਸ ਲਈ ਕੰਗਨਾ ਰਣੌਤ ਨੂੰ ਖੁਦ ਜ਼ਿੰਮੇਵਾਰ ਕਰਾਰ ਦਿੰਦਿਆਂ ਉਸ ਦੇ ਹਵਾਈ ਅੱਡੇ ਤੇ ਹੰਕਾਰ ਨਾਲ ਭਰੇ ਵਿਵਹਾਰ ਨੂੰ ਘਟੀਆ ਸੰਘੀ ਸਿਆਸਤ ਦਾ ਪ੍ਰਗਟਾਵਾ ਕਰਾਰ ਦਿੱਤਾ ਹੈ। ਕੰਗਨਾ ਰਣੌਤ ਤੇ ਉਸ ਦੀ ਭੈਣ ਨੇ ਪੰਜਾਬ ਅਤੇ ਕਿਸਾਨਾਂ ਵਿਰੁੱਧ ਬਿਆਨਬਾਜ਼ੀ ਨੂੰ ਉਕਸਾਊ ਅਤੇ ਭਾਈਚਾਰਿਆਂ ਵਿਚਕਾਰ ਨਫ਼ਰਤ ਵਧਾਉਣ ਵਾਲੀ ਬਿਆਨਬਾਜ਼ੀ ਕਰਾਰ ਦਿੰਦਿਆਂ ਇਸ ਲਈ ਕੰਗਨਾ ਰਣੌਤ ਵਿਰੁੱਧ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ ਤੇ ਕੁਲਵਿੰਦਰ ਕੌਰ ਨੂੰ ਬਿਨਾਂ ਪੜਤਾਲ ਕੀਤਿਆਂ ਸਸਪੈਂਡ ਕਰਨ ਦੀ ਨਿਖੇਧੀ ਕੀਤੀ ਹੈ ਤੇ ਕਿਹਾ ਕਿ ਹਵਾਈ ਅੱਡੇ ਦੀ ਸੀਸੀਟੀਵੀ ਫੁਟੇਜ ਜਨਤਕ ਕਰਨੀ ਚਾਹੀਦੀ ਹੈ, ਕਿਉਂਕਿ ਜਾਣਕਾਰੀ ਆ ਰਹੀ ਹੈ ਭੈਣ ਕੁਲਵਿੰਦਰ ਕੌਰ ਨੇ ਆਪਣੀ ਡਿਊਟੀ ਦੌਰਾਨ ਕੰਗਨਾ ਰਣੌਤ ਨੂੰ ਆਪਣਾ ਮੋਬਾਈਲ ਤੇ ਪਰਸ ਵਗੈਰਾ ਸਿਕਿਉਰਿਟੀ ਚੈੱਕ ਵਾਸਤੇ ਟਰੇ ਵਿੱਚ ਰੱਖਣ ਲਈ ਕਿਹਾ, ਪਰ ਹੰਕਾਰ ਵਿੱਚ ਗੜੁੱਚ ਕੰਗਨਾ ਵੱਲੋਂ ਕੁਲਵਿੰਦਰ ਕੌਰ ਨਾਲ ਦੁਰਵਿਵਹਾਰ ਕਰਦੇ ਹੋਏ ਉਸ ਨੂੰ ਕੌਰ ਖਾਲਿਸਤਾਨੀ ਤੱਕ ਕਿਹਾ, ਜਿਸ ਦੇ ਉਲਟ ਕੁਲਵਿੰਦਰ ਕੌਰ ਨੇ ਹੱਥ ਚੁੱਕਿਆ। ਕੰਗਨਾ ਰਣੌਤ ਨੇ ਪਹਿਲਾਂ ਵੀ ਅੰਦੋਲਨਕਾਰੀ ਔਰਤਾਂ ਬਾਰੇ ਘਟੀਆ ਸ਼ਬਦਾਵਲੀ ਵਰਤੀ ਸੀ, ਜਿਸ ਦਾ ਪਹਿਲਾਂ ਵੀ ਪੰਜਾਬ ਦੇ ਲੋਕਾਂ ਵਿੱਚ ਗੁੱਸਾ ਸੀ। ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਕੰਗਨਾ ਰਣੌਤ ਆਪਣੀ ਜ਼ਬਾਨ ਨੂੰ ਲਗਾਮ ਦੇਵੇ ਤੇ ਨਫ਼ਰਤ ਦੀ ਰਾਜਨੀਤੀ ਕਰਨੀ ਬੰਦ ਕਰੇ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਮੀਤ ਪ੍ਰਧਾਨ ਗੁਰਦਿਆਲ ਸਿੰਘ ਬੂਹ, ਜ਼ਿਲ੍ਹਾ ਪ੍ਰੈਸ ਸਕੱਤਰ ਕੁਲਵਿੰਦਰ ਸਿੰਘ ਭੰਡਾਲ, ਜ਼ਿਲ੍ਹਾ ਵਿੱਤ ਸਕੱਤਰ ਬਿਕਰਮਜੀਤ ਸਿੰਘ ਪੀਲਾ, ਜ਼ਿਲ੍ਹਾ ਕਮੇਟੀ ਮੈਂਬਰ ਭਜਨ ਸਿੰਘ ਸੰਗੋਜਲਾ, ਸੱਜਣ ਸਿੰਘ ਭੰਡਾਲ ਬੇਟ, ਗੁਰਪਾਲ ਸਿੰਘ ਭੰਡਾਲ ਬੇਟ, ਕਰਮਜੀਤ ਸਿੰਘ ਨੂਰਪੁਰ ਜੱਟਾਂ, ਮਲਕੀਤ ਸਿੰਘ ਧਾਲੀਵਾਲ ਬੇਟ ਨਡਾਲਾ, ਬਲਾਕ ਪ੍ਰਧਾਨ ਜਗਜੀਤ ਸਿੰਘ ਔਜਲਾ, ਮਾਸਟਰ ਬਲਵੀਰ ਸਿੰਘ ਫਜ਼ਲਾ, ਬਲਵਿੰਦਰ ਸਿੰਘ ਦੇਸਲ, ਸੀਤਲ ਸੰਗੋਜਲਾ, ਜਸਪਾਲ ਸਿੰਘ ਬਨਾਮਲ, ਮਹਿੰਦਰ ਸਿੰਘ ਬੂ, ਸਤਨਾਮ ਸਿੰਘ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਔਰ ਪੇਕੇ ਪਰਿਵਾਰ ਦੇ ਵਿੱਚ ਆਏ ਆ, ਜਿਹੜਾ ਉਹਨੇ ਆਪਣੀ ਜੋ ਲਫੇੜਾ ਜੜਿਆ, ਜਿਹੜੇ ਇਤਿਹਾਸ ਦੇ ਵਿੱਚ ਮੌਜੂਦ ਫੁਹਾਰੇ ਦਾ ਤੇ ਇੱਕ ਕੌਰ ਦਾ।
ਕਰ ਇਹ ਤੇ ਰਹੂਗਾ। ਇਹ ਗਲਤ ਨਹੀਂ ਕੀਤਾ, ਜੋ ਕੀਤਾ ਸਹੀ ਕੀਤਾ। ਆਪਣੀ ਜ਼ਬਾਨੀ, ਆਪਣੀ ਜ਼ਬਾਨ ਲੁਦਰੀ ਦੇ ਨਾਲ ਬੋਲ ਚਪੇੜਾ ਖਾਧਾ। ਉਹ ਮੋਰਚੇ ਦੇ ਤਵਾ ਬੋਲਦੀ ਦੇ ਕੋਲ ਨਹੀਂ ਸੀਗਾ। ਇਹ ਬੀ ਵਿੱਚ ਜਿਹੜੇ ਐਮਪੀ ਬਣੇ, ਰਾਜ ਹੋ ਹੋ ਗਿਆ, ਇਹਨਾਂ ਨੇ ਬਹੁਤ ਤਵਾ। ਇਹ ਪੀ ਸਰਕਾਰ ਜਿਹੜੀ ਇਹੋ ਜਿਹੀ ਆ, ਜਿਹੜੀ ਤਾਨਾਸ਼ਾਹੀ ਸਰਕਾਰ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਦੇ ਨਾਲ। ਰੇਲਾਂ ਵੇਚ ਦਿੱਤੀਆਂ, ਏਅਰਪੋਰਟ ਵੇਚ ਦਿੱਤੇ, ਦੇਸ਼ ਵੇਚਣ ਤੇ ਹੋਏ ਹੋਏ ਆ। ਇਹ ਛੱਤਰ ਨੇ ਰੋਕ ਆਉਣੇ ਆ ਬੀਜੇਪੀ ਵਾਲੇ। ਅਸੀਂ ਕਿਰਤੀ ਕਿਸਾਨ ਯੂਨੀਅਨ ਕਪੂਰਥਲਾ ਇਸ ਭੈਣ ਦੇ ਨਾਲ, ਇਸ ਜਥੇਬੰਦੀਆਂ ਦੇ ਨਾਲ, ਸਾਰੀਆਂ ਦੇ ਨਾਲ ਡਟ ਕੇ ਖੜੇ ਆ। ਕੋਈ ਵੀ ਹਬੀ ਨਬੀ ਹੁੰਦੀ ਆ, ਅਸੀਂ ਜ਼ਰੂਰ ਪਹੁੰਚਾਂਗੇ। ਕੋਈ ਇਹ ਪਰਿਵਾਰ ਆਪਣੇ ਦਿਲ ਦੇ ਵਿੱਚ ਨਾ ਕੋਈ ਗੱਲ ਲਿਆਵੇ, ਇਸ ਕਰਕੇ ਇੱਥੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਇਹ ਲੜਕੀ ਨੂੰ ਸਲੂਟ ਕਰਦੇ ਹਾਂ ਜਿਹਨੇ ਉਹਦੀ ਗੱਲ ਦਾ ਉਹਨੇ ਜਵਾਬ ਦਿੱਤਾ ਮੌਕੇ 'ਤੇ, ਤੇ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹਾਂ, ਇਹਨਾਂ ਦੇ ਨਾਲ ਹੀ ਖੜ੍ਹੇ ਹਾਂ। ਕੱਲ੍ਹ ਲੁਧਿਆਣਾ ਵਿੱਚ ਐਸ ਕੇ ਐਮ ਦੀ ਮੀਟਿੰਗ ਵੀ ਹੋਈ ਆ। ਜੋ ਵੀ ਅੱਗੋਂ ਤੋਂ ਸੰਘਰਸ਼ ਦਾ ਜਿਸ ਤਰ੍ਹਾਂ ਕੋਈ ਬਿਗਲ ਵੱਜਦਾ, ਉਹਦੇ ਵਿੱਚ ਅਸੀਂ ਡਟ ਕੇ ਸਾਥ ਦਿਆਂਗੇ। ਤੇ ਜਿਹੜਾ ਰਣੌਤ ਕੰਗਣਾ ਦਾ ਉਹਨੂੰ ਗੱਲ ਦਾ ਉਹਦਾ ਜਵਾਬ ਦਿੱਤਾ ਵਾ, ਉਹ ਉਹਦੀਆਂ ਬੋਲੀ ਤੋਂ, ਉਹਦੀ ਗਲਤੀ ਤੋਂ, ਜਦੋਂ ਕਿ ਉਹ ਉਹ ਡਿਊਟੀ 'ਤੇ ਸੀ, ਡਿਊਟੀ ਦੌਰਾਨ ਉਹਨੇ ਕਿਹਾ ਵੀ ਆਪਣਾ ਪਰਸ ਤੇ ਮੋਬਾਈਲ ਜਿਹੜਾ ਵਾ ਵੀ ਰੱਖੋ, ਵੀ ਜਾਣ ਦਿਓ। ਪਰ ਉਹਨੇ ਇਸ ਦਾ ਉਹਦਾ ਦੇਖ ਕੇ ਨੇਮ ਪਲੇਟ ਤੋਂ ਨਾਮ ਸੋਚਿਆ ਵੀ ਪੰਜਾਬ ਦੀ ਆ, ਪੰਜਾਬਣ ਆ, ਜਦੋਂ ਕਿ ਇਹ ਲੋਕ ਘੱਟ ਗਿਣਤੀ ਲੋਕਾਂ ਨਾਲ ਪਹਿਲਾਂ ਨਾਲ ਪਹਿਲਾਂ ਤੋਂ ਹੀ ਇਹ ਉਹਨਾਂ ਦੇ ਵਿੱਚ ਖੜ੍ਹੇ ਆ। ਤੇ ਜਦੋਂ ਸੰਘਰਸ਼ ਚੱਲ ਰਿਹਾ ਸੀ ਤੇਰਾਂ ਮਹੀਨੇ ਦਿੱਲੀ 'ਚ, ਉਸ ਸਮੇਂ ਵੀ ਇਹ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬਹੁਤ ਵੱਧ ਘੱਟ ਬੋਲਦੀ ਰਹੀ। ਤਾਂ ਉਹ ਉਸਨੇ ਸੋਚਿਆ ਵੀ ਹੁਣ ਤਾਂ ਮੈਂ ਉਦੋਂ ਹੀ ਬੋਲਦੀ ਰਹੀ, ਹੁਣ ਤਾਂ ਮੈਂ ਐਮ ਪੀ ਬਣ ਕੇ ਆਈ ਹਾਂ। ਤੇ ਉਹਨੇ ਮਤਲਬ ਉਹਦੇ ਜਿਹੜਾ ਉਹਨੂੰ ਵੱਧ ਘੱਟ ਬੋਲਿਆ, ਉਹਨੂੰ ਕਿਹਾ ਤੂੰ ਕੌਰ ਖਾਲਿਸਤਾਨੀ ਆ, ਉਗਰਵਾਦੀ ਆ, ਹੋਰ ਵੀ ਕਈ ਗੱਲਾਂ ਵੱਧ ਘੱਟ ਕਹੀਆਂ। ਤਾਂ ਉਹਨੇ ਤੈਸ਼ ਵਿੱਚ ਆਣ ਕੇ ਜਿਹੜਾ ਗੱਲ ਦਾ ਜਵਾਬ ਦਿੱਤਾ, ਹੱਥ ਮਾਰਿਆ। ਤੇ ਉਸ ਤੋਂ ਅੱਗੇ ਵੀ ਜਾ ਕੇ ਕੁਝ ਜਾਂਦੀ ਆ, ਦਿੱਲੀ ਦੇ ਵਿੱਚ ਜਾ ਕੇ ਵੀ ਉਹ ਦੋਨੋਂ ਭੈਣਾਂ ਇੱਕ ਨਫ਼ਰਤ ਭਰੀ ਜਿਹਨੂੰ ਰਾਜਨੀਤੀ ਆਪਾਂ ਕਹਿ ਲਈਏ, ਉਹਦਾ ਹਿੱਸਾ ਇੱਕ ਬਣ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਖਿਲਾਫ ਬਹੁਤ ਜਿਹੜੇ ਭੱਦਾ ਭੱਦੀ ਸ਼ਬਦਾਵਲੀ ਵਰਤੀ ਆ ਤੇ ਵੱਧ ਘੱਟ ਗੱਲਾਂ ਕਹੀਆਂ ਵਾ। ਉਹ ਅਸੀਂ ਮੰਗ ਕਰਦੇ ਕਿ ਇਹ ਪਰਚਾ ਦਰਜ ਹੋਣਾ ਚਾਹੀਦਾ ਵਾ ਕਿ ਇਹ ਕੁਲਵਿੰਦਰ ਕੌਰ ਨੂੰ ਜਿਹੜਾ ਬਿਨਾਂ ਸੀ ਸੀ ਟੀ ਵੀ ਕੈਮਰੇ ਜਿਹੜੇ ਆ ਉਹਨਾਂ ਦੀ ਫੁਟੇਜ ਨਿਕਾਲਣ ਤੋਂ ਬਗੈਰ ਜਿਹੜਾ ਉਹਨਾਂ ਤੇ ਉਹ ਸਸਪੈਂਡ ਕੀਤਾ ਤੇ ਉਹਨਾਂ ਤੋਂ ਪਰਚਾ। ਆਉਣ ਵਾਲੇ ਪਰਿਵਾਰ ਦੇ ਨਾਲ ਖੜ੍ਹੇ ਆ, ਹਰ ਤਰ੍ਹਾਂ ਦੇ ਸੰਘਰਸ਼ ਦੇ ਨਾਲ ਇਹਦੀ ਕਿਸੇ ਨਹੀਂ ਆਉਣ।